ਬੈੱਡ ਆ, ਅਲਮਾਰੀ ਆ, ਡਰੈਸਰ ਆ, ਸੋਫੇ ਮੇਜ਼ ਆ ਜੀ, ਫਰਿੱਜ ਆ, ਕੂਲਰ ਆ, ਵਾਸ਼ਿੰਗ ਮਸ਼ੀਨ ਆ, ਸਿਲਾਈ ਮਸ਼ੀਨ ਆ ਤੇ ਮੰਜੇ ਆ, ਪਿੰਜਰਾ ਵਾ ਡੌਗ ਦਾ, ਮੇਜ਼ ਟੈਂਟ ਵਾਲੇ ਨੇ ਜੀ, ਗੈਸ ਸਿਲੰਡਰ ਆ, ਭਾਂਡਿਆਂ ਵਾਲਾ ਰੈਕ ਆ ਜੀ, ਦੋ ਡਿਨਰ ਸੈੱਟ ਨੇ, ਇੱਕ ਸਟੀਲ ਦਾ ਡਿਨਰ ਸੈੱਟ ਫੈਂਸੀ ਆ, ਜੂਸਰ ਆ ਜੀ ਤੇ ਭਾਂਡਿਆਂ ਦੀਆਂ ਦੋ ਬੋਰੀਆਂ ਵਾ ਜੀ ਤੇ ਪਰਾਂਤਾਂ ਦੋ ਵੱਡੀਆਂ, ਦੋ ਬਾਲਟੀਆਂ ਜੀ, ਦੋ ਕੂਕਰ ਨੇ ਜੀ, ਇੱਕ ਟੱਬ ਆ ਤੇ ਕੂਲਰ ਆ ਜੀ, ਪਰਦੇ ਨੇ ਜੀ, ਕੱਪੜੇ ਨੇ, ਟੈਚੀ ਨੇ, ਮੋਬਾਈਲ ਆ ਜੀ, ਪ੍ਰੈਸ ਆ, ਡੱਬੇ, ਚਾਦਰਾਂ ਜੀ ਤੇ ਬਾਕੀ ਸਾਡੇ ਬੈਂਕ ਦੇ ਪ੍ਰੂਫ ਨੇ ਜੀ ਤੇ ਪਾਸਪੋਰਟ ਵਗੈਰਾ ਨੇ, ਮੇਰੇ ਜਨਮ ਸਰਟੀਫਿਕੇਟ, ਸਾਰਾ ਕੁਝ।
ਆਹ ਦੇਖ ਲਓ ਵੀ ਇਕੱਲਾ ਹੀ ਪੁੱਤ ਹੈ।
ਇਹਨੂੰ ਪੁੱਛੋ ਵੀ ਬਾਹਰ ਕਿਹਨੇ ਕੱਢਿਆ ਤੁਹਾਨੂੰ, ਕਿਹੜੀ ਗੱਲ ਤੋਂ ਗਏ, ਤੁਹਾਨੂੰ ਕਿਹਨੇ?
ਕਿਹਨੇ ਕੱਢਿਆ ਬਈ?
ਤੁਸੀਂ ਕੁੱਟ ਕੇ ਘਰੋਂ ਨਹੀਂ ਬਾਹਰ ਕੱਢਿਆ ਹੈਗਾ, ਪੁਲਿਸ ਵਾਲੇ ਲੈ ਕੇ ਗਏ ਆ ਸਾਨੂੰ ਘਰੇ ਆ ਕੇ।
ਮੇਰੀ ਗੱਲ ਸੁਣ, ਫਾਲਤੂ ਗੱਲ ਕਰਨ ਦੀ ਲੋੜ ਨਹੀਂ ਮੇਰੇ ਨਾਲ, ਠੀਕ ਆ? ਇੱਥੇ ਸਰਪੰਚ ਕੋਲੇ ਆ ਜਾਓ ਆ ਕੇ।
ਸਰਪੰਚ ਫੋਨ ਹੀ ਨਹੀਂ ਚੱਕਦਾ, ਸਰਪੰਚ ਫੋਨ ਹੀ ਨਹੀਂ ਚੱਕਦਾ। ਰਹਿੰਦਾ ਹੁੰਦਾ ਤੁਸੀਂ ਜੋਤੀ ਬਾਹਰ ਗਈ ਆ, ਜਿਹੜਾ ਮੇਰਾ ਸਮਾਨ ਸੀ, ਮੇਰੇ ਟੈਚੀ ਕਿਵੇਂ ਲੈ ਕੇ ਗਈ ਆ ਉਹ?
ਟੈਚੀ ਦਾ ਤੂੰ ਕੀ ਲੱਗਦਾ ਸੀਗਾ?
ਕਿਉਂ ਮੇਰਾ ਮੈਂ ਪੈਸੇ ਨਹੀਂ ਲਾਏਗੇ?
ਚੱਲ ਕੋਈ ਨਾ, ਤੂੰ ਇੱਥੇ ਆ ਕੇ ਗੱਲ ਕਰ ਯਾਰ, ਮੈਂ ਫੋਨ ਤੇ ਨਹੀਂ ਗੱਲ ਕਰਨ ਗਿਆ ਸੀ, ਮੈਂ ਨਾਲ ਲਿਆਉਣਾ, ਮੇਰੇ ਨਾਲ ਇੱਥੇ ਆ ਕੇ ਗੱਲ ਕਰ ਲਓ।
ਤਾਂ ਤੁਸੀਂ ਕਹਿੰਦੇ ਆ ਵੀ ਲੱਖ ਰੁਪਇਆ ਲੈਣਾ ਵਾ, ਲੱਖ ਰੁਪਇਆ ਕਿਹੜਾ ਮੈਨੂੰ ਦਿੱਤਾ ਤੁਸੀਂ?
ਕੋਈ ਨਾ, ਮੈਂ ਉਹ ਤਾਂ ਮੈਂ ਦੱਸੂਗਾ ਵੀ ਕਿਹੜੇ ਦਿੱਤਾ ਗਾ।
ਹਾਂ।
ਉਹਦਾ ਕਿਸ਼ਤਾਂ ਦੱਸਣੀਆਂ ਜਿਹੜੀਆਂ ਮੈਂ ਭਰੀਆਂ ਤੇਰੀਆਂ।
ਮੇਰੀ ਕੋਈ ਕਿਸ਼ਤ ਨਹੀਂ ਹੈਗੀ ਗੀ। ਆਈ ਜਿਹੜੇ ਮੈਂ ਬਾਹਰ ਪੈਸੇ ਕਮਾ ਕੇ ਦਿੱਤੇ ਆ, ਉਹ ਕਿੱਥੇ ਨੂੰ?
ਕਿਹਨੂੰ ਦਿੱਤੇ ਆ? ਮੇਰੇ ਕੋਲ ਮੇਰੇ ਨਾਂ ਤੇ ਰਸੀਦ ਵਿਖਾ ਦੇ ਕੋਈ ਜੇ ਮੈਨੂੰ ਪਾ।
ਰਸੀਦ ਮੇਰੇ ਕੋਲੇ ਪ੍ਰੂਫ ਛੱਡੋਗੇ, ਮੇਰਾ ਪਾਸਪੋਰਟ ਤਾਂ ਤੁਸੀਂ ਦਿੱਤਾ ਨਹੀਂ, 5 ਸਾਲਾਂ ਦੀ ਤਾਂ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖੀ ਆ ਤੁਸੀਂ।
ਤੂੰ ਮੇਰੀ ਗੱਲ
ਇੰਨਾ ਤੁਹਾਨੂੰ ਹੁੰਦਾ ਮੇਰੇ ਪ੍ਰੂਫ ਨਾ ਦੇ ਦਿੰਦੇ।
ਮੇਰੀ ਗੱਲ ਕਰਾ ਉਹਨਾਂ ਨਾਲ। ਹੈਲੋ।
ਹੈਲੋ, ਹਾਂ ਹਾਂ, ਇਸ ਤਰ੍ਹਾਂ ਗੱਲ ਕਰਦੇ ਆ ਵੀ ਤੁਹਾਡਾ ਇਕੱਲਾ ਪੁੱਤ ਹੈਗਾ।
ਬਾਬਾ ਜੀ, ਕੋਈ ਸਾਡੇ ਘਰ ਦੀ ਪ੍ਰੋਬਲਮ ਨਹੀਂ, ਠੀਕ ਹੈ? ਤੁਸੀਂ ਇੱਥੇ ਆ ਕੇ ਸਾਡੇ ਸਰਪੰਚ ਤੋਂ ਪੁੱਛੋ ਜਾਂ ਜੋਧਾ ਵਾਲੇ ਸਰਪੰਚ ਤੋਂ ਪੁੱਛੋ ਜਾਂ ਮਨਸੂਰ ਵਾਲੇ ਸਰਪੰਚ ਤੋਂ ਪੁੱਛੋ, ਤੁਹਾਨੂੰ ਸਾਰਾ ਕੁਝ ਦੱਸ ਦੇਣਗੇ ਕੀ ਚੱਕਰ ਹੈਗਾ।
ਫਿਰ ਟਾਈਮ ਦਿਓ ਸਾਨੂੰ, ਅਸੀਂ ਕਦੋਂ ਆਈਏ?
ਕੋਈ ਨਾ, ਜਦੋਂ ਮਰਜ਼ੀ ਤੁਸੀਂ ਦੱਸੋ ਕਦੋਂ ਆਉਣਾ।
ਦੋਸਤੋ, ਇਹ ਮਸਲਾ ਆਇਆ ਬਾਘੇ ਪੁਰਾਣੇ ਦੇ ਲੰਗੀਆਣੇ ਤੋਂ। ਲੰਗੀਆਣਾ ਮਸ਼ਹੂਰ ਹੈ, ਸ਼ਾਇਦ ਵਨ ਕਬੱਡੀ ਖਿਡਾਰੀ ਉੱਥੇ ਦਾ ਹੈਗਾ ਕੁਛ। ਲੰਗੀਆਣਾ ਕਾਫੀ ਚਰਚਾ 'ਚ ਹੈ ਪਿੰਡ, ਉਸ ਪਿੰਡ ਤੋਂ ਮਸਲਾ ਆਇਆ। ਪੁੱਛਦੇ ਆ ਵੀ ਕੀ ਮਸਲਾ ਹੈ, ਕੀ ਮਸਲਾ ਹੈ ਭਾਈ ਆਪਣੇ?
ਹਾਂਜੀ, ਮਸਲਾ ਹੈਗਾ ਜੀ 2021 ਦੇ ਵਿੱਚ ਸਾਡੀ ਮੈਰਿਜ ਹੋਈ ਸੀ ਦੋਨਾਂ ਦੀ ਜੀ, ਘਰਦਿਆਂ ਦੀ ਮਰਜ਼ੀ ਦੇ ਨਾਲ। ਅਸੀਂ ਇੱਕ ਦੂਜੇ ਨੂੰ ਦੇਖਿਆ ਨੰਦਾਂ ਤੇ ਆ ਜੀ।
ਠੀਕ ਹੈ।
ਤੇ ਮਹੀਨੇ ਬਾਅਦ ਕਹਿੰਦੇ ਵੀ ਕੁੜੀ ਸਾਨੂੰ ਵਧੀਆ ਨਹੀਂ ਲੱਗੀ, ਵੀ ਇਹਨੂੰ ਤਲਾਕ ਦੇ ਦੇ। ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ ਵੀ ਮੇਰੀ ਮਰਜ਼ੀ ਨਾਲ ਤਾਂ ਵਿਆਹ ਹੋਇਆ ਨਹੀਂਗਾ, ਵੀ ਮੈਂ ਤਲਾਕ ਨਹੀਂ ਦੇਣਾ ਹੈਗਾ ਗਾ। ਠੀਕ ਹੈ ਜੀ। ਪਹਿਲਾਂ ਮੇਰੀ ਮੈਰਿਜ ਇਹਨਾਂ ਨੇ ਕੀਤੀ, ਇਹ ਮੇਰੀ ਸੈਕਿੰਡ ਮੈਰਿਜ ਆ। ਪਹਿਲਾਂ ਇਹਨਾਂ ਨੇ ਮੇਰੀ ਮੈਰਿਜ ਕੀਤੀ ਬਾਹਰ ਮਲੇਸ਼ੀਆ। ਠੀਕ ਹੈ ਜੀ। ਉਦੋਂ ਵੀ ਇਹਨਾਂ ਨੇ ਮਤਲਬ ਕੁੜੀ ਆਪ ਲੱਭੀ, ਸਾਰਾ ਕੁਝ ਕੀਤਾ।
ਕਿਹਨੇ?
ਘਰਦਿਆਂ ਨੇ ਜੀ।
ਤੇਰੇ ਮੰਮੀ ਡੈਡੀ ਨੇ?
ਹਾਂਜੀ, ਮੰਮੀ ਡੈਡੀ ਤੇ ਮੇਰੀ ਭੈਣ ਆ।
ਇਹ ਕੁੜੀ ਕੌਣ ਹੈ?
ਇਹ ਮੇਰੇ ਘਰ ਵਾਲੀ ਹੈ ਜੀ, ਮੈਰਿਜ ਆ।
ਪਤਾ ਨਹੀਂ ਹੈ।
ਹਾਂਜੀ।
ਅੱਛਾ, ਠੀਕ ਹੈ।
ਤੇ ਉਦੋਂ ਵੀ ਉਹਨਾਂ ਨੇ ਬਾਹਰ ਵੀ ਏਦਾਂ ਕੀਤਾ ਸੀ, ਜਿਹਦੇ ਨਾਲ ਮੈਰਿਜ ਹੋਈ ਸੀ ਪਹਿਲਾਂ ਉਹਦੇ ਨਾਲ ਮੈਰਿਜ ਕਰ ਲਈ ਤੇ ਉਹਦੇ ਬਾਅਦ ਦੇ ਵਿੱਚ ਕਹਿੰਦੇ ਵੀ ਕੁੜੀ ਸਾਨੂੰ ਵਧੀਆ ਨਹੀਂ ਲੱਗਦੀ, ਇਹਨੂੰ ਤਲਾਕ ਦੇ ਦੇ। ਮੈਂ ਤਲਾਕ ਨਹੀਂ ਦੇਣਾ ਹੈਗਾ। ਠੀਕ ਹੈ ਜੀ।
ਤੇਰੇ ਮਾਂ-ਬਾਪ ਕਹਿੰਦੇ?
ਹਾਂਜੀ।
ਐਂ ਕਿਉਂ ਕਰਦੇ ਨੇ?
ਉਦੋਂ ਤਾਂ ਜੀ ਚਲੋ ਪਹਿਲਾਂ ਇੰਨੀ ਅਕਲ ਨਹੀਂ ਸੀਗੀ ਜੀ, ਤੇ ਉਦੋਂ ਚਲੋ ਉਹ ਵਿਚਾਰੀ ਚਲੀ ਗਈ ਸੀਗੀ ਜੀ ਲੜ ਕੇ ਘਰੋਂ, ਇੰਡੀਆ ਆ ਗਈ ਸੀਗੀ ਵਾਪਸ। ਤੇ ਹੁਣ ਚਲੋ 2021 ਦੇ ਵਿੱਚ ਜਦੋਂ ਉਹਨਾਂ ਨੇ ਦੂਰੀ ਯਾਰ, ਫਿਰ ਮੈਂ ਬਾਹਰ ਹੀ ਸੀਗਾ ਜੀ ਪਹਿਲਾਂ, ਤੇ ਜਦੋਂ ਇੱਥੇ ਬੁਲਾ ਕੇ ਉਹਨਾਂ ਨੇ ਮੈਰਿਜ ਕੀਤੀ ਮੇਰੀ, ਅਸੀਂ ਇੱਕ ਦੂਜੇ ਨੂੰ ਨੰਦਾ।
ਕੈ ਭਾਈ ਹੋ ਤੁਸੀਂ?
ਇਕੱਲਾ ਹੀ ਆ ਜੀ। ਜਿਹੜੀ ਜਗ੍ਹਾ ਵਾ ਉਹ ਵੀ ਮਤਲਬ ਭੈਣ ਦੇ ਨਾਂ ਹੈਗੀ ਆ ਕਰਾਈ ਵੀ ਡੈਡੀ ਮੰਮੀ ਹੁਣਾਂ ਨੇ।
ਤੇਰੇ ਨਾਲ ਇਦਾਂ ਕਿਉਂ ਕਰ ਰਹੇ ਨੇ?
ਕੀ ਪਤਾ ਜੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ, ਬਸ ਭੈਣਾਂ ਦੇ ਮਗਰ ਹੀ ਲੱਗੇ ਹੋਏ ਨੇ।
ਤੁਹਾਨੂੰ ਪਤਾ ਹੈ ਭਾਈ ਕਿਸੇ ਗੱਲ ਦਾ?
ਨਹੀਂ ਜੀ, ਮੈਨੂੰ ਤਾਂ ਇਹਨਾਂ ਨੇ ਇਹ ਗੱਲ ਕਹੀ ਸੀ ਮੈਰਿਜ ਤੋਂ ਪਹਿਲਾਂ ਵੀ ਅਸੀਂ ਇਕੱਠੇ ਰਵਾਂਗੇ ਪਰ ਹਿੱਸਾ ਦਵਾਂਗੇ ਵੀ ਮੰਮੀ ਡੈਡੀ ਦੇ ਨਾਂ ਹੀ। ਬਾਅਦ ਚ ਪਤਾ ਲੱਗਿਆ ਵੀ ਨਹੀਂ, ਭੈਣ ਦੇ ਨਾਂ ਸਭ ਕੁਝ।
ਅੱਛਾ, ਕੀ ਪ੍ਰਾਪਰਟੀ ਜ਼ਮੀਨ ਹੈ, ਕੀ ਹੈ ਪ੍ਰਾਪਰਟੀ ਚ?
ਨਹੀਂ, ਘਰ ਹੀ ਆ, ਉਹ ਮੈਰਿਜ ਤੋਂ ਪਹਿਲਾਂ ਹੀ ਭੈਣ ਦੇ ਨਾਂ ਹੈ।
ਅੱਛਾ, ਘਰ ਵੀ, ਯਾਨੀ ਕਿ ਕੱਲਾ ਬੇਟਾ। ਕੀ ਨਾਮ ਹੈ ਤੁਹਾਡਾ?
ਮੇਰਾ ਬਾਲ ਕ੍ਰਿਸ਼ਨ ਜੀ।
ਬਾਲ ਕ੍ਰਿਸ਼ਨ, ਤੁਸੀਂ ਪੰਡਤਾਂ ਚੋਂ ਆ ਗਏ?
ਨਹੀਂ, ਖੱਤਰੀ ਜੀ।
ਖੱਤਰੀ ਭਾਈਚਾਰੇ ਚੋਂ ਆ ਗਏ। ਦੇਖ ਸਕਦੇ ਹੋ ਵੀ ਕੱਲੇ ਹੀ ਬੇਟਾ ਹੈ, ਉਹ ਘਰ ਵੀ ਭੈਣ ਨੂੰ, ਇਹਦੀ ਭੈਣ ਨੂੰ ਕਰਾਤਾ, ਯਾਨੀ ਕਿ ਇਹਦੀ ਨਣਦ ਦੇ ਨਾਂ। ਹੁਣ ਤੇ ਤੁਸੀਂ ਹੁਣ ਕਿੱਥੇ ਰਹਿ ਰਹੇ ਹੋ?
ਅਸੀਂ ਲੁਧਿਆਣੇ ਰਹਿ ਰਹੇ ਹਾਂ ਜੀ 5 ਸਾਲਾਂ ਤੋਂ, ਬਟ ਅਸੀਂ ਪਿਛਲੇ ਸਾਲ ਸਾਨੂੰ ਫੇਰ ਉਹਨਾਂ ਨੇ ਬੁਲਾ ਲਿਆ ਸੀਗਾ, ਡੈਡੀ ਨੇ ਬੁਲਾ ਲਿਆ ਸੀ। ਡੈਡੀ ਇਕੱਲਾ ਰਹਿੰਦਾ ਸੀਗਾ ਵੀ ਮਤਲਬ ਵੀ ਉਹ ਤੋਂ ਰੋਟੀ ਪਾਣੀ ਦਾ ਕਰਕੇ ਕਹਿੰਦਾ ਮੇਰਾ ਔਖਾ ਵਾ। ਇੱਕ ਮੇਰੀ ਭੈਣ ਬਾਘੇ ਪੁਰਾਣੇ ਵਿਆਹੀ ਵੀ ਆ, ਮਤਲਬ ਸਾਡਾ ਥੋੜਾ ਜਿਹਾ 5-6 ਕਿਲੋਮੀਟਰ ਦਾ ਫਰਕ ਹੈਗਾ।
ਨਾ ਭੈਣਾਂ ਤੇਰੇ ਨਾਲ ਸਾਥ ਨਹੀਂ ਦੇ ਰਹੀਆਂ?
ਨਹੀਂ ਜੀ, ਨਹੀਂ ਸਾਥ ਦੇ ਰਹੇ।
ਕੈ ਭੈਣਾਂ ਨੇ?
ਤਿੰਨ ਭੈਣਾਂ ਜੀ।
ਅੱਛਾ, ਇੱਕ ਮਕਾਨ ਹੈ, ਫਿਰ ਇੱਕ ਮਕਾਨ ਚੋਂ ਕੀ ਕਿੰਨਾ ਕੁ ਕੁਝ ਮਿਲ ਜੂਗਾ?
ਅਸੀਂ ਤਾਂ ਕੁਝ ਨਹੀਂ ਮੰਗਦੇ ਪਏ ਹੈਗੇ ਜੀ ਅਸੀਂ।
ਸਾਨੂੰ ਤੇ ਇਹ ਆ ਵੀ ਮਕਾਨ ਨਾ, ਚਲੋ ਠੀਕ ਆ ਭੈਣ ਦੇ ਨਾਂ ਏ, ਅਸੀਂ ਦੋਨੇ ਜੀ ਰਲ ਕੇ ਬਣਾ ਲਾਂਗੇ, ਬਸ ਸਾਡਾ ਸਮਾਨ ਦੇ ਦੇਣਾ ਜਿਹੜਾ ਦਾਜ ਦਾ ਏ।
ਕੀ ਸਮਾਨ ਹੈ?
ਜਿਹੜਾ ਮੇਰੀ ਮੰਮੀ ਹੁਣਾਂ ਨੇ ਦਾਜ ਦਾ ਦਿੱਤਾ ਕੁਛ ਅਸੀਂ।
ਅੱਛਾ, ਪੇਕੇ ਤੇਰੇ ਕਿੱਥੇ ਨੇ?
ਸਹਿਜਾਪੁਰ, ਰਾਏਕੋਟ ਕੋਲੇ।
ਰਾਏਕੋਟ ਲਵੇ ਸਹਿਜਾਪੁਰ। ਸਮਾਨ ਚ ਕੀ ਕੀ ਹੈ?
ਸਾਰਾ ਕੁਛ ਹੀ ਆ ਜੀ, A ਤੋਂ ਲੈ ਕੇ Z ਤੱਕ ਸਾਰਾ ਕੁਛ ਹੀ ਆ, ਪ੍ਰੂਫ ਵੀ ਉਹਨਾਂ ਕੋਲ ਹੀ ਆ, ਕੁਛ ਨਹੀਂ ਦਿੰਦੇ ਪਏ ਹੈਗੇ।
ਵੀ ਇਕੱਲਾ ਹੀ ਪੁੱਤ ਹੈ, ਮਾਂ ਬਾਪ ਦਾ ਸਾਰਾ ਸਮਾਨ ਘਰੋਂ ਵੀ ਘਰੋਂ ਕੱਢਤਾ ਤੈਨੂੰ?
ਹਾਂਜੀ।
ਕਾਪ ਗਏ?
ਨਹੀਂ ਜੀ, ਪਿਛਲੇ ਸਾਲ ਸਾਨੂੰ ਬੁਲਾ ਲਿਆ ਸੀਗਾ ਉਹਨਾਂ ਨੇ, ਮਿੱਠ ਤੇ ਪਿਆਰੇ ਹੋ ਕੇ ਅਸੀਂ ਚਲੇ ਗਏ ਸੀਗੇ। ਤੇ ਇੱਕ ਮੇਰੀ ਭੈਣ ਜਿਹੜੀ ਬਾਘੇ ਪੁਰਾਣੇ ਵਿਆਹੀ ਵੀ ਆ, ਉਹ ਨਾਲ ਰਲ ਕੇ ਤੇ ਡੈਡੀ ਹੁਣਾਂ ਦੇ ਮਤਲਬ ਸਾਰੀਆਂ ਭੈਣਾਂ ਨੇ ਏਕਾ ਕਰਕੇ ਲੜਾਈ ਕਰਕੇ ਜਾਣਾ ਅਸੀਂ ਸੀਗਾ, ਮਤਲਬ ਸਾਨੂੰ ਪਹਿਲਾਂ ਬੁਲਾਉਂਦੇ ਪਏ ਸੀਗੇ ਉਹ ਬਾਹਰ, ਠੀਕ ਹੈ।
ਬਾਹਰ ਕਿਹੜੇ ਦੇਸ਼?
ਮਲੇਸ਼ੀਆ ਜੀ। ਤੇ ਮਤਲਬ ਉਧਰ ਭੈਣ ਹੁਣੇ ਉਧਰ ਨੇ ਜੀ। ਜਿਹੜੀ ਬਾਘੇ ਪੁਰਾਣੇ ਵਾਲੀ ਭੈਣ ਆ, ਤੇ ਉਹ ਆਪਦੇ ਘਰ ਵਾਲੇ ਨੂੰ ਵੀ, ਭੈਣ ਨੂੰ ਮੇਰੀ ਨੂੰ ਕਿਹਾ ਦੂਜੀ ਨੂੰ ਵੀ ਸਾਨੂੰ ਸੱਦ ਵੀ ਅਸੀਂ ਔਖੇ ਆ। ਉਹ ਆਪਦੇ ਮੁੰਡਿਆਂ ਨੂੰ ਤੇ ਆਪ ਲੈ ਕੇ, ਠੀਕ ਹੈ ਜੀ, ਲੰਘ ਗਈ ਤੇ ਸਾਨੂੰ ਮਤਲਬ ਕਲੇਸ਼ ਪਵਾ ਕੇ ਸਾਨੂੰ ਕੁੱਟ ਕੇ ਘਰੋਂ ਕੱਢਤਾ ਭੈਣ ਹਾਂਜੀ, ਅਸੀਂ ਕਿਰਾਏ ਤੇ ਰਹਿ ਰਹੇ ਹਾਂ।
ਹੁਣ ਤੁਸੀਂ ਕਿਰਾਏ ਤੇ ਰਹਿ ਰਹੇ ਹੋ? ਕਿਹੜੀ ਜਗ੍ਹਾ?
ਅਸੀਂ ਇੱਧਰ ਰਹਿ ਰਹੇ ਹਾਂ ਜੀ, ਬੱਸ ਸਟੈਂਡ ਦੇ ਕੋਲੇ ਜੀ, ਲੁਧਿਆਣੇ ਜੀ।
ਲੁਧਿਆਣੇ ਆ ਗਏ ਬਾਘੇ ਪੁਰਾਣੇ ਤੋਂ, ਲੰਗੀਆਣੇ ਤੋਂ?
ਹਾਂਜੀ, 5 ਸਾਲ ਹੋ ਗਏ ਜੀ ਇੱਥੇ ਰਹਿੰਦੇ ਨੂੰ।
ਉਲਟ ਸਾਥੋਂ ਲੱਖ ਰੁਪਈਆ ਮੰਗਦੇ ਪਏ ਆ, ਕਹਿੰਦੇ ਤੁਸੀਂ ਘਰੋਂ ਚੋਰੀ ਕਰਕੇ ਭੱਜੇ ਹੋ, ਲੱਖ ਰੁਪਈਆ ਦੇ ਦਿਓ ਤੇ ਸਮਾਨ ਲੈ ਜਾਓ।
ਸਮਾਨ ਲੈ ਜਾਓ।
ਹਾਂਜੀ।
ਅੱਛਾ, ਤੇਰੇ ਪੇਕਿਆਂ ਨੇ ਸਮਾਨ ਦਿੱਤਾ ਤੇ ਜਿਹੜਾ ਸਾਰੀ ਪੇਟੀ ਅਲਮਾਰੀ ਉੱਥੇ ਹੀ ਪਿਆ?
ਹਾਂ, ਸਾਰਾ ਕੁਝ ਉੱਥੇ ਹੀ ਪਿਆ ਹੈ ਜੀ।
ਦੇਖਣਗੇ ਪਤਾ ਨਹੀਂ ਕੀ ਗੱਲ ਹੈ, ਕੀ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ। ਪਹਿਲਾਂ ਤਾਂ ਜਦੋਂ ਰਿਸ਼ਤੇ ਕਰਨੇ ਹੁੰਦੇ ਸੱਸ ਸਹੁਰੇ, ਉਦੋਂ ਤਾਂ ਕਹਿੰਦੇ ਵੀ ਸਾਡੇ ਬੱਚਾ ਭਾਵੇਂ ਜਿਸ ਤਰ੍ਹਾਂ ਮਰਜ਼ੀ ਹੋ ਜਾਏ, ਜਿਹੜੀ ਮਰਜ਼ੀ ਕਾਸਟ ਦੀ ਹੋਵੇ, ਧੀ ਦਾ ਰਿਸ਼ਤਾ ਹੋ ਜਾਵੇ ਹਨਾ, ਪੁੱਤ ਦਾ ਰਿਸ਼ਤਾ ਹੋ ਜਾਵੇ, ਵੀ ਧੀ ਲਾ। ਜਦੋਂ ਰਿਸ਼ਤਾ ਹੋ ਜਾਂਦਾ ਵਾ, ਫਿਰ ਮੁੜ ਕੇ ਫਰਕ ਪਾਉਣ ਵਾਲੇ ਵੀ ਆਪ ਹੀ ਹੋ ਜਾਂਦੇ ਘਰਾਂ ਦੇ ਵਿੱਚੋਂ। ਨਨਾਨਾ ਹੋ ਗਈਆਂ ਜਾਂ ਸੱਸਾਂ ਹੋ ਗਈਆਂ। ਸਾਥ ਦੇਣਾ ਚਾਹੀਦਾ ਵੀ ਇੱਕ ਧੀ ਅਸੀਂ ਧੀ ਆਪਾਂ ਨੂੰਹ ਲੈ ਕੇ ਆਏ ਘਰ ਦੇ ਵਿੱਚ, ਵੀ ਸਾਡੇ ਪੁੱਤ ਦਾ ਘਰ ਵਸ ਗਿਆ ਵਾ, ਰੋਟੀ ਪੱਕਦੀ ਹੋ ਗਈ ਆ ਹਨਾ। ਉਲਟਾ ਕਿ ਆਪਾਂ ਉਹਨਾਂ ਨੂੰ ਨਾਲੇ ਜੇ ਉਹ ਅਲੱਗ ਵੀ ਹੋ ਗਏ ਲੜਾਈ ਝਗੜੇ, ਚਲੋ ਅਲੱਗ ਮੰਨ ਲਓ ਵੀ ਅਲੱਗ ਹੋ ਗਿਆ, ਇੱਕ ਉਹਨੇ ਇੱਕ ਸੈਪਰੇਟ ਘਰੋਂ ਕੱਢਿਆ ਇਹਨਾਂ ਦੇ ਸੱਸ ਸਹੁਰੇ ਨੇ ਹਨਾ, ਵੀ ਘਰੋਂ ਕੱਢ ਦਿੱਤਾ ਵਾ ਨਨਾਣ ਦੇ ਹੱਕ ਦੇ ਉੱਤੇ। ਜਦੋਂ ਜਗ੍ਹਾ ਹੋ ਗਈ, ਕਹਿੰਦੀ ਜਗ੍ਹਾ ਨਨਾਣ ਦੇ ਨਾਂ ਤੇ ਆ। ਇੱਕ ਦੇ ਫਰਜ਼ ਨਹੀਂ ਬਣਦਾ, ਨਨਾਨਾਂ ਦਾ ਤੇ ਫਰਜ਼ ਹੀ ਨਹੀਂ ਬਣਦਾ। ਇਹਦੀਆਂ ਭਰਾਵਾਂ ਦੇ ਘਰ ਆਪ ਪੱਟਦੀਆਂ ਪਈਆਂ ਨਨਾਨਾਂ। ਇਹੋ ਜਿਹੀਆਂ ਜਿਹੜੀਆਂ ਭੈਣਾਂ ਨਾ, ਮੈਨੂੰ ਤਾਂ ਇਹੋ ਜਿਹੀਆਂ ਭੈਣਾਂ ਦੀ ਸਖਤ
ਦੇਖੋ, ਇਹਦੇ ਮਾਂ-ਬਾਪ ਨੇ ਭੈਣ ਨੂੰ ਹੀ ਕਰਾਤਾ ਇਹਨਾਂ ਦੀ ਨੌਕਰ।
ਉਹੀ ਤੇ ਕਹੇ, ਇਹਦੀ ਮਾਂ ਭੈਣ ਦੇ ਨਾਂ ਤੇ ਘਰ ਕਰਾ ਦਿੱਤਾ। ਇਹਦੇ ਜਿਹੜਾ ਕੱਲਾ ਕੱਲਾ ਪੁੱਤ ਹੈ, ਦੱਸ ਲੋਕੀ ਦੇ ਪੁੱਤਾਂ ਨੂੰ ਕਹਿੰਦੇ ਆ ਵੀ ਸਾਡੀ ਅੰਸ਼ ਵਧੇ, ਵੀ ਸਾਡੀ ਜੜ ਲੱਗੇ ਵੀ ਹਨਾ। ਮੇਨ ਤੇ ਆਪਣੇ ਪੁੱਤ ਹੀ ਹੁੰਦੇ ਆ, ਤੇ ਜਿਨ੍ਹਾਂ ਨੂੰ ਪੁੱਤ ਮਿਲ ਜਾਂਦੇ ਆ, ਉਹ ਮਾਂ ਬਾਪ ਕਦਰ ਨਹੀਂ ਕਰਦੇ ਹੈਗੇ। ਹੁਣ ਇਹ ਜੇ ਲੱਗ ਰਹੇ ਆ, ਹੁਣ ਇਹਨਾਂ ਦਾ ਜਿਹੜਾ ਸਮਾਨ ਉਲਟਾ ਕਹਿ ਰਹੇ ਵੀ ਲੱਖ ਰੁਪਈਆ ਦੋ ਸਾਨੂੰ, ਸਮਾਨ ਜਿਹੜਾ ਵਾ ਫਿਰ ਲੈ ਕੇ ਜਾਇਓ ਵੀ।
ਦੋਸਤੋ, ਇੱਕ ਗੱਲ ਹੋਰ ਕਮੈਂਟਾਂ 'ਚ ਮੈਂ ਯਾਦ ਆ ਗਈ ਮੇਰੇ ਵਿੱਚ, ਕਮੈਂਟ ਕਰਦੇ ਨੇ ਜੀ ਕਿਉਂ ਕੁੜੀਆਂ ਨੂੰ ਕੈਮਰੇ ਅੱਗੇ ਲੈ ਕੇ ਆਉਂਦੇ ਹੋ? ਉਹ ਜਦੋਂ ਰੀਲਾਂ ਤੇ ਨੱਚਦੀਆਂ ਨੇ ਉਹ ਕਿਹਦੀਆਂ ਨੇ? ਜਦੋਂ ਤੁਸੀਂ ਆਰਕੈਸਟਰਾ ਵਾਲੀਆਂ ਨੂੰ ਆਪਣੀਆਂ ਭੈਣਾਂ ਦੇ, ਆਪਣੀਆਂ ਧੀਆਂ ਦੇ ਬਰਾਬਰ ਬਹਿ ਕੇ ਆਰਕੈਸਟਰਾ ਤੇ ਨੋਟ ਮਾਰਦੇ ਹੋ, ਉਹ ਧੀਆਂ ਨਹੀਂ ਕਿਸੇ ਦੀਆਂ? ਉਹ ਤੁਸੀਂ ਇੱਕ ਆਹ ਕੀ ਗੱਲ ਹੈ ਜੇ ਹੁਣ ਇਹ ਕੈਮਰੇ ਮੂਹਰੇ ਆ ਗਈ ਆਪਦਾ ਹੱਕ ਮੰਗਣ ਲਈ? ਕਿਉਂ ਜੀ ਉਹ ਕਰਦੇ ਹੋ, ਘਰ ਦੀ ਉਹ ਕਰਦੇ ਹੋ, ਕੀ ਗੱਲਾਂ ਨੇ? ਪੰਜਾਬ ਤਾਂ ਉਹੀ ਤੁਹਾਡਾ ਬੇੜਾ ਬੈਠੇ ਪਿਆ, ਰੀਲਾਂ ਤੇ ਨੰਗੀਆਂ ਨੱਚ ਰਹੀਆਂ ਨੇ, ਉੱਧਰ ਤੁਸੀਂ ਧਿਆਨ ਨਹੀਂ। ਜੇ ਆ ਕੁੜੀਆਂ ਦੀਆਂ ਵੀਡੀਓ ਪਾ ਕੇ ਇਨਸਾਫ ਦਵਾ ਰਿਹਾ, ਕਮੈਂਟਾਂ 'ਚ ਬੇਵਕੂਫ ਨੌਲੇਜ ਹੀ ਨਹੀਂ ਕੋਈ ਯਾਰ ਤੁਹਾਨੂੰ।
ਸਾਨੂੰ ਕੈਮਰੇ ਦੇ ਮੂਹਰੇ ਆਉਣ ਦੀ ਲੋੜ ਹੀ ਨਹੀਂ, ਸਾਡੀ ਮੈਂਬਰ ਪੰਚਾਇਤ ਸੁਣਨ ਸਾਨੂੰ। ਅਸੀਂ ਸਰਪੰਚ ਕੋਲ ਗਏ, ਸਰਪੰਚ ਸਾਨੂੰ ਕਹਿੰਦਾ ਸਾਨੂੰ ਕੀ ਪਤਾ ਤੂੰ ਇੱਥੇ ਵਿਆਹ ਕੇ ਆਈ ਹੈ, ਨਿਕਲ ਕੇ ਆਈ ਹੈ। ਇਹ ਗੱਲ ਕਹਿ ਕੇ ਉਹਨਾਂ ਗੱਲ ਖਤਮ ਕਰਤੀ।
ਅੱਛਾ।
ਹਾਂਜੀ।
ਆ ਲਓ, ਕਿਵੇਂ ਜੀ?
ਸਰਪੰਚ ਫੋਨ ਵੀ ਨਹੀਂ ਚੱਕਦਾ ਗਾ। ਇੱਕ ਦੋ ਵਾਰੀ ਗੱਲ ਹੋਈ ਆ, ਮੈਂ ਕਰਦਾ ਗੱਲ, ਮੈਂ ਏਦਾਂ ਕਰਦਾ ਏਦਾਂ ਕਰਦਾ ਵਾ, ਹੁਣ ਫੋਨ ਹੀ ਚੱਕਣੋਂ ਹਟ ਗਿਆ ਸਾਡਾ।
ਕਮੈਂਟਾਂ ਰਾਹੀਂ ਮੈਂ ਵੀ ਇੱਕ ਇਹ ਵਿਚਾਰ ਰੱਖਦੀ ਆ, ਕਿਉਂਕਿ ਜਿਹਦੇ ਘਰ ਅੱਗ ਲੱਗੀ ਹੋਵੇ ਨਾ ਉਹਨੂੰ ਪਤਾ, ਜਿਹਦੀ ਧੀ ਦੁਖੀ ਹੋਵੇ ਉਹਨੇ ਕਮੈਂਟ, ਜਿਹੜਾ ਦੁਖੀ ਬੰਦਾ ਹੋਵੇ ਨਾ, ਜਿਹੜੀ ਘਰ ਧੀ ਦੁਖੀ ਉਹਦਾ ਸਾਰਾ ਸੰਸਾਰ ਹੀ ਦੁਖੀ ਆ। ਕਿ ਉਹ ਜਿਹੜਾ ਦੁਖੀ ਬੰਦਾ ਉਹ ਹੀ ਆਣ ਕੇ ਪੱਤਰਕਾਰਾਂ ਦੇ ਸਾਹਮਣੇ ਵਿਚਾਰ ਰੱਖਦਾ, ਤੇ ਜਿੰਨੇ ਪੱਤਰਕਾਰਾਂ ਵਿਚਾਰ ਰੱਖੇ ਉਹਦੇ ਘਰ ਵਸੇ ਵੀ ਆ ਹਨਾ। ਜਿਹੜੇ ਕਮੈਂਟ ਕਰਨ ਵਾਲੇ ਆ ਨਾ, ਉਹ ਆਪ ਤਾਂ ਉਹਨੇ ਕੁਝ ਕਰਨਾ ਨਹੀਂ ਆ ਵੀ ਸਾਡਾ ਪੰਜਾਬ ਸੁਧਰੇ। ਜੇ ਅਸੀਂ ਪੱਤਰਕਾਰਾਂ ਸਾਹਮਣੇ ਲਿਆਉਂਦੇ ਨਾ, ਇੱਕ ਇੱਕ ਹਿਸਾਬ ਨਾਲ ਪੰਜਾਬ ਸੁਧਾਰਨ ਕਰਕੇ ਲੈਂਦਾ। ਹੁਣ 100% ਵੀਡੀਓ ਪਾਉਣ ਕਰਕੇ ਕਈ ਘਰ ਵਸ ਗਏ, ਕਿੰਨੇ ਘਰ ਵਸ ਗਏ? 100% ਚੋਂ 20% ਮੈਂ ਕਿਹਾ 30% ਵਸ ਗਏ ਹੋਣਗੇ ਘਰ, ਜਿੱਦਾਂ ਦੀ ਅਸੀਂ ਇਹ ਭੀੜ ਚਲਾਈ ਹੋਈ ਆ।
ਅੱਧੇ ਤਾਂ ਦੇਖ ਕੇ ਵੀਡੀਓ ਡਰਦੇ ਵਸਾ ਗਏ, ਯਾਨੀ ਕਿ ਜਿਹੜੇ ਤੰਗ ਕਰਦੇ ਤੇ ਬਹੁਤ ਸੁਧਾਰ ਆਇਆ ਹੈਗਾ, ਇਹ ਗੱਲ ਨਹੀਂ ਹੈਗੀ।
ਡੈਡੀ ਕਿਸੇ ਨਾ ਮੈਂਬਰ ਮੁੰਬਰ ਨੇ ਉਹਨਾਂ ਦੀ ਧਮਕੀ ਦਿੰਦੇ ਪਏ ਨੇ, ਕਹਿੰਦੇ ਜੇ ਤੁਸੀਂ ਆ ਕੇ ਇੱਥੇ ਸਮਾਨ ਚੱਕਣ ਵੜੇ ਵੀ ਨਾ, ਕਹਿੰਦੇ ਮੈਂ ਆਪਦੇ ਆਪ ਨੂੰ ਤੇਲ ਪਾ ਕੇ ਅੱਗ ਲਾ ਲੂੰਗਾ।
ਕੌਣ ਕਹਿੰਦਾ?
ਡੈਡੀ ਕਹਿੰਦੇ ਨੇ।
ਤੁਹਾਡੇ ਸਹੁਰਾ?
ਹਾਂਜੀ, ਇਕੱਲੇ ਹੀ ਨੇ ਉਹ ਰਹਿੰਦੇ, ਮੰਮੀ ਹੁਣ ਮਲੇਸ਼ੀਆ ਰਹਿੰਦੇ ਨੇ।
ਅੱਛਾ, ਤੁਹਾਡੀ ਮੰਮੀ ਸੱਸ ਤੁਹਾਡੀ ਮਲੇਸ਼ੀਆ ਰਹਿੰਦੀ ਹੈ, ਇਕੱਲੇ ਹੀ ਸਹੁਰਾ ਰਹਿੰਦਾ ਘਰੇ?
ਸਹੁਰਾ ਸਾਹਿਬ ਰਹਿੰਦੇ ਨੇ, ਜਿਹੜੀਆਂ ਨਣਦ ਉਹ ਵੀ ਮਲੇਸ਼ੀਆ 'ਚ ਨੇ।
ਅੱਛਾ, ਨਣਦਾਂ ਵੀ ਮਲੇਸ਼ੀਆ 'ਚ ਨੇ।
ਜਿਹੜਾ ਸਾਡੇ ਕੋਲ ਵਿਆਹ ਵੇਲੇ ਸੋਨਾ ਪਾਇਆ ਸੀਗਾ, ਉਧਰੋਂ ਲੈ ਕੇ ਆਇਆ ਸੀ ਮੈਂ ਬਾਹਰੋਂ, ਉਹ ਵੀ ਸਾਡੇ ਤੇ ਚੋਰੀ ਦੀ ਰਿਪੋਰਟ ਕਰਾ ਕੇ ਉਹਨਾਂ ਨੇ ਖੋਹ ਲਿਆ ਸੀਗਾ ਜੀ।
ਕੁੜੀਆਂ ਆ ਕੇ ਆਪਦਾ ਪੱਖ ਦੇਖ ਕੇ ਉਹ ਕਰਦੀਆਂ ਨੇ, ਕੋਈ ਗੰਦ ਤਾਂ ਨਹੀਂ ਪਾਉਂਦੀਆਂ। ਤੁਹਾਨੂੰ ਫਿਰ ਫੋਨ ਕਰਾਂਗੇ ਅਸੀਂ ਆਉਣ ਤੋਂ 2-4 ਦਿਨ ਪਹਿਲਾਂ।
ਠੀਕ ਹੈ ਜੀ, ਓਕੇ।
ਠੀਕ ਹੈ ਜੀ, ਠੀਕ।